ਚਾਚਾ, ਆਖਰੀ ਵਾਰੀ ਕਦੋਂ ਲਿੱਤੀ ਓ?
ਆ ਗਈ ਆ ਲਾਈਵ।
ਚਾਚਾ, ਆਖਰੀ ਵਾਰੀ ਕਦੋਂ ਲਿੱਤੀ ਓ?
ਤਿੰਨ ਚਾਰ ਦਿਨ ਹੋ ਗਏ ਨੇ।
ਤਿੰਨ ਚਾਰ ਦਿਨ? ਅੱਗੇ ਕਿੰਨੇ ਦਿਨ ਬਾਅਦ ਹੁਣ ਨਹੀਂ ਲਏਗਾ?
ਹੂੰ। ਇੱਕ ਸਵਾਲ।
ਕਿਉਂ ਤੂੰ ਹਾਰਿਆ ਨਾ, ਜਦੋਂ ਜਿੱਤੇਗਾ ਉਦੋਂ ਪੁੱਛ ਲਈ।
ਅੱਛਾ।
ਤਿੰਨ ਚਾਰ ਦਿਨ ਹੋ ਗਏ ਨੇ ਹਨਾ ਤੂੰ ਲਿੱਤੀ ਏ, ਹੁਣ ਕਿੰਨੇ ਦਿਨ ਬਾਅਦ ਲਵੇਂਗਾ?
ਹੁਣ ਲਵਾਂਗਾ ਪਰਸੋਂ ਜੁਮੇ ਵਾਲੇ ਦਿਨ।
ਜੋ ਕੀ ਫਿਕਸ ਡੇਟ ਰੱਖੀ ਓ?
ਹੂੰ।
ਇਹ ਤੇ ਇੱਕ ਸਵਾਲ ਹੋ ਗਿਆ ਨਾ।
ਦੂਜਿਆਂ ਦੀ ਵਾਰੀ ਆਉਂਦੀ।
ਦੂਜਾ ਸਵਾਲ, ਦੂਸਰਾ ਸਵਾਲ, ਚਾਚਾ ਤੈਨੂੰ ਖਿਲਾਰਨ ਲਈ ਕਿੰਨਾ ਟਾਈਮ ਲੱਗਦਾ ਹੈ?
ਮਿੰਟ ਦੋ ਮਿੰਟ।
ਤੇ ਵਗਣ ਤੇ?
ਘੰਟਾ ਦੋ ਘੰਟੇ।
ਹੱਦ ਨਹੀਂ ਹੋ ਗਈ, ਮਿੰਟ ਖਿਲਾਰਨ ਤੇ ਤੇ ਵਗਣ ਤੇ ਦੋ ਤਿੰਨ ਘੰਟੇ। ਵਾਹ ਚਾਚਾ, ਤੂੰ ਤੇ ਮੁੰਡਿਆਂ ਤੋਂ ਵੀ ਤੇਜ਼ ਹੈ, ਮੁੰਡਿਆਂ ਤੋਂ ਵੀ ਅੱਗੇ ਹੈ। ਚਾਚਾ ਇੱਕ ਸੈਕਿੰਡ, ਇਹ ਅੰਦਰ ਗਿਆ ਚਾਚਾ ਬਾਹਰ, ਨਹੀਂ ਉਹ ਅੰਦਰ ਗਿਆ ਚਾਚਾ ਬਾਹਰ। ਗਾਇ ਚਾਚਾ ਤੇਰਾ ਦੂਜਾ, ਓਏ ਡਬਲ ਓਪਨ ਕਰਵਾਣਾ ਗਾਇ, ਡਬਲ ਓਪਨ ਕਰਾ, ਤਿੰਨ ਬੰਦੇ ਤਿੰਨ ਫੁੱਲ। ਚਾਚਾ ਕਦੀ ਤੂੰ ਤੇ ਚਾਚੀ ਨੰਗੇ ਨਹਾਤੇ ਹੋ ਆਪਸ ਚ? ਨਹਾਤੇ ਹੋ ਕਦੀ?
ਆਹੋ।
ਹਾਏ ਮਜ਼ੇ ਚਾਚਾ ਨੇ ਪੂਰੇ ਲਿੱਤੇ ਨੇ ਆਪਣੀ ਜ਼ਿੰਦਗੀ ਦੇ। ਚਾਚਾ ਕਦੀ ਤੇਰੇ ਨਾਲ ਇੰਜ ਹੋਇਆ ਤੂੰ ਡੇਟ ਮਾਰਨ ਗਿਆ ਹੋਵੇਂ ਕਿਸੇ ਕੁੜੀ ਨਾਲ ਤੇ ਅੱਗੋਂ ਉਹਨੇ ਵਾਲ ਹੀ ਨਾ ਲਾਏ ਹੋਣ?
ਆਹੋ।
ਕਹਿੰਦਾ ਤੇ ਤੂੰ ਉਹਨੂੰ ਕਿਹਾ ਨੀ, ਨਹੀਂ ਇਹ ਤੇ ਲਾ ਲੈਣੇ ਸੀ। ਹੈ ਚਾਚਾ? ਚਾਚਾ ਤੈਨੂੰ ਸਮ- ਕੁੜੀਆਂ ਦਾ ਸ- ਕੁੜੀਆਂ ਦੇ ਅੱਗੇ ਅਗਲੇ ਆ ਕਿ- ਕਿਸ ਤਰ੍ਹਾਂ ਦੇ ਪਸੰਦ ਨੇ?
ਹਾਂ।
Thank you Shahzain baby, thank you Shahzain, thank you so much. ਹੈ ਚਾਚਾ ਦੱਸਦਾ ਨਹੀਂ
ਹੂੰ।
ਤੈਨੂੰ ਕਿਸ ਤਰ੍ਹਾਂ ਦੇ ਪਸੰਦ ਨੇ ਕੁੜੀਆਂ ਦੇ? ਵੱਡੇ ਹੋਣੇ ਚਾਹੀਦੇ, ਨਿੱਕੇ ਹੋਣੇ ਚਾਹੀਦੇ, ਐਨੇ ਹੋਣੇ ਚਾਹੀਦੇ, ਬਹੁਤ ਵੱਡੇ ਹੋਣੇ ਚਾਹੀਦੇ?
ਉਹ ਨਹੀਂ, ਇੱਕ ਆ ਦੋਵਾਂ ਹੱਥਾਂ 'ਚ ਇੱਕ ਹੋਣਾ ਚਾਹੀਦਾ।
ਦੋਵਾਂ ਹੱਥਾਂ 'ਚ ਇੱਕ। ਚਾਚੇ ਦੇ ਚਾਚੇ ਦੀ ਉਮਰ ਚੈੱਕ ਕਰੋ, ਚਾਚੇ ਦੇ ਕੰਮ ਚੈੱਕ ਕਰੋ।
ਹੂੰ।
ਚਾਚਾ, ਤੇਰਾ ਆਖਰੀ ਸਵਾਲ, ਤੈਨੂੰ ਕਿਹੜਾ ਸਟਾਈਲ ਪਸੰਦ ਆ?
ਮੈਨੂੰ ਸਿੱਧਾ ਹੀ ਟਰੱਚ ਗੁੱਲਾ ਠਾ।
ਬੁੱਢੀ ਬੁੱਢੀ ਥੱਲੇ ਜਾਂ ਬ- ਬੁ- ਕਰਚ ਗੁੱਲਾ ਠਾ ਕਹਿੰਦਾ। ਨਹੀਂ, ਤੈਨੂੰ ਬੁੱਢੀ ਥੱਲੇ ਪਸੰਦ ਹੈ ਜਾਂ ਉੱਤੇ?
ਥੱਲੇ।
ਚਾਚਾ, ਇੱਕ ਹੋਰ ਸਵਾਲ ਪੁੱਛ ਲੈ।
ਤੇਰੇ ਦੇ ਉੱਤੇ ਆ ਕੇ ਤੇ ਮੈਂ ਮਰਨਾ।
ਤੂੰ ਮੇਰੇ ਉੱਤੇ ਆਣਾ ਕਿਉਂ ਹੈ ਮਰੇ? ਮੈਂ ਤੇਰੇ ਕੋਲ ਹੀ ਜਾਣਾ। ਕਿਉਂ, ਸਾਰੇ ਭਾਈ ਦੁਨੀਆ ਦੇ ਮਰ ਗਏ ਨੇ? ਮੇਰੇ ਪਿੱਛੇ ਪਿਆ ਏ ਹੱਥ ਧੋ ਕੇ।
ਉਹ ਨਹੀਂ, ਆ ਸ਼ੌਕ ਨਹੀਂ ਰੱਖਿਆ ਉੱਤੇ
ਅੱਛਾ ਚਾਚਾ,
ਘਰੇ ਆ ਜਾਂਦੀ ਜੀਨ ਨਾ।
ਚਾਚਾ, ਜਿਹੜੇ ਭਾਈ ਬਾਰ-ਬਾਰ ਥੱਲੇ ਖਾਰਿਸ਼ ਕਰਦੇ ਰਹਿੰਦੇ ਨੇ, ਇਹ ਕੀ ਹਿਸਾਬ ਕਿਤਾਬ ਹੈ? ਇਹ ਕਿਉਂ ਕਰਦੇ ਨੇ?
ਉਹਨਾਂ ਦਾ ਕਰਦਾ ਹੁੰਦਾ।
ਕੀ ਕਰਨ ਤੇ?
ਯਮਨ ਤੇ ਦਿੱਤਾ।
ਯਮਨ ਕਿੱਤਾ ਕਰਨ ਤੇ? ਗੰਦੇ ਤੇ ਨਹੀਂ ਹੁੰਦੇ? ਗੰਦੇ ਤੇ ਨਹੀਂ ਹੁੰਦੇ ਜਿਹੜੇ ਬਾਰ-ਬਾਰ ਖਾਰਿਸ਼ ਕਰਦੇ ਨੇ ਥੱਲੋਂ?
ਹੂੰ। ਨਹੀਂ।
ਤੂੰ ਕਰਨਾ ਚਾਚਾ?
ਆਵੇ ਮੈਨੂੰ ਵੀ ਹੋਣ ਲੱਗ ਪਈ ਆ।
ਗੰਦਾ।
ਮੈਨੂੰ ਹੋਣ ਲੱਗ ਪਈ ਹੈ।
ਭਲੇ ਸ਼ਾਦਨ ਤੇ ਭੂਮ ਸ਼ਾਦਨ ਦੇ ਭਲੇ ਸ਼ਾਦਨ ਦੇ। ਚੱਲ ਚਾਚਾ, ਫੇਰ ਪਨਿਸ਼ਮੈਂਟ ਕਰ। ਤੇਰੀ ਪਹਿਲੀ ਪਨਿਸ਼ਮੈਂਟ ਚਾਚਾ, ਤੂੰ ਨਾ ਬੈੱਡ ਤੇ ਗਰਮੀ ਵਾਲਾ ਸਟੈਪ ਲਾ ਡਬਲ ਆਉਣ ਤੱਕ। ਹਾਏ ਗਰਮੀ।
ਉਹ ਮਰੇ ਡ- ਐਡਾ ਲੰਮਾ ਨਹੀਂ।
ਪੰਜ ਵਾਰੀ ਲਾ, ਚੱਲ ਪੰਜ ਵਾਰੀ ਲਾ।
ਆ।
ਦੂਜੀ ਤੇਰੀ ਪਨਿਸ਼ਮੈਂਟ, ਦੀਵਾਰ ਤੇ ਘਸੀਟੇ ਲਾ, ਆਪਣੀ ਢੋਈ ਦੇ ਘਸੀਟੇ ਲਾ।
ਤੈਨੂੰ ਐ ਜੋ ਸ਼ੇਰ ਪੈ ਗਿਆ।
ਸ਼ੇਰ ਤੇ ਤੂੰ ਚਾਚੀ ਵਹਾਏਗਾ।
ਇਹ ਐਂਡ ਐਂਡ ਕਰਕੇ ਕੈਮਰਾ ਰੱਖ ਲੈ।
ਨਹੀਂ ਨਹੀਂ, ਉਧਰ ਕਰਨਾ ਕੈਮਰਾ, ਉਧਰ ਕਰ ਚਾਚਾ, ਬੈੱਡ ਵੱਲ ਕਰਨਾ।
ਉਹ ਨ- ਨਾਲ ਜਗ੍ਹਾ ਕੋਈ
ਕੀ ਆ?
ਉਹ ਨਾਲ ਸਾਈਡ ਵਾਲ ਜਗ੍ਹਾ ਕੋਈ ਨਹੀਂ।
ਨਹੀਂ, ਉੱਥੇ ਹੈ ਬੈੱਡ ਦੇ ਤੇ ਸੋਫੇ ਦੇ ਵਿੱਚ ਦੀਵਾਰ ਇੱਕ ਹੈ, ਉੱਥੇ ਘਸੀਟੇ ਲਾ ਜਾ ਕੇ ਜਾ।
ਓਏ, ਉੱਥੇ ਉਹ ਪਿਆ ਹੀ ਉਹ।
ਗਰਮੀ ਵਾਲਾ ਸਟੈਪ ਕਰ ਲੈ ਨਾ ਬੈੱਡ ਦੇ ਉੱਤੇ ਗਰਮੀ ਵਾਲਾ ਸਟੈਪ ਕਰ ਲਾ।
ਟੂਲ ਪਿਆ ਈ ਉਹ। ਚੱਲ ਕੱਲ ਮੈਚ ਅਗਲਾ ਵੀ ਦੱਸ ਦੇ।
ਅਗਲੀ ਪਨਿਸ਼ਮੈਂਟ ਦੀਵਾਰ ਚੱਟ, ਦੀਵਾਰ ਚੱਟ ਡਬਲ ਆਨ ਤੱਕ।
ਅਗਲਾ ਵੀ ਦੱਸ ਦੇ। ਨਹੀਂ।
ਹਾਂ।
ਮੈਂ ਸਟੈਪ ਲਾ ਕੇ ਤੇ ਮੈਂ ਨਾ ਅਗਲੀ ਵਾਰੀ ਹੁਣ ਅਗਲਾ ਵੀ ਦੱਸ ਚੜਨਾ, ਉਹ ਵੀ ਕਰੀ ਆਵਾਂ ਨਾਲੋਂ ਨਾਲ।
ਕੀ ਪਨਿਸ਼ਮੈਂਟ?
ਆਹੋ। ਉਹ ਟੈਪ ਟੈਪ ਕਰੋ ਯਾਰ, ਟੈਪ ਟੈਪ ਕਰੋ।